ਇਹ ਨਹੀਂ ਚਾਹੀਦਾ ਲਾਇਸੈਂਸ, ਪੱਕੀ ਕਾਪੀ ਚਾਹੀਦੀ।
ਸਮਾਨ ਵੇਖਿਓ ਵੀ ਕੋਈ ਲਵਾਰਸ ਨਾ ਹੋਵੇ ਕਿਸੇ ਦਾ। ਲਵਾਰਸ ਨਾ ਹੋਵੇ ਕੋਈ ਸਮਾਨ, ਦੇਖ ਲਿਓ ਵੀ।
ਬਿਜਲੀ ਵਾਲੇ ਆ।
ਆਧਾਰ ਅਧੂਰ ਹੈਗੇ ਆਪਣੇ? ਤੁਹਾਡੇ ਕੋਲ ਕੀ ਆਈਡੀ ਪ੍ਰੂਫ ਕੀ ਹੈ ਤੁਹਾਡਾ? ਕੀ ਕੰਮ ਕਰਦਾ?
ਨਹੀਂ ਕਰਦਾ।
ਕੀ ਆਈਡੀ ਕਾਰਡ ਹੈਗਾ?
ਤੇਰੇ ਕੋਲ ਕੀ ਜਿਹੜਾ ਤੁਸੀਂ ਬਲਾਕ ਕਰਨਾ?
ਹਾਂਜੀ।
ਕੀ ਹੈ ਤੇਰੇ ਕੋਲ ਕਾਰਡ ਕੂਡ ਕੋਈ?
ਸਾਰੇ ਤਾਂ ਕੋਈ ਨਹੀਂ ਤੇਰੇ ਕੋਲ ਆਪਣਾ? ਮੈਂ ਰੱਖਦਾ ਹੀ ਨਹੀਂ।
ਸਾਰਾ ਰੱਖ ਲਈ।
ਕਰਨਾ।
ਉਹ ਕਿੱਥੇ ਰਹਿ ਗਏ?
ਹਾਂਜੀ ਸਰ।
ਅੱਜ ਅਸੀਂ 26 ਜਨਵਰੀ ਨੂੰ ਲੈ ਕੇ ਜਿਹੜਾ ਵਾ SHO city ਤੇ SHO ਸਦਰ, ਇਹਨਾਂ ਦੀ ਫੋਰਸ ਲੈ ਕੇ ਜਿਹੜਾ ਸਾਰੇ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੀਤਾ ਹੈ। ਇਸੇ ਦੌਰਾਨ ਜਿਹੜਾ ਵਾ ਬੱਸ ਸਟੈਂਡ, ਰੇਲਵੇ ਸਟੇਸ਼ਨ ਤੇ ਜਿਹੜੇ ਭੀੜ ਭਾੜ ਵਾਲੇ ਜਿਹੜੇ ਬਾਜ਼ਾਰ ਨੇ, ਉਹ ਸਾਰਿਆਂ ਦੀ ਚੈਕਿੰਗ ਕੀਤੀ ਹੈ। ਪਲੱਸ ਨਾਲ ਜਿਹੜੇ ਹੋਟਲ, ਢਾਬੇ, ਸਰਾਵਾਂ, ਜਿੱਥੇ ਵੀ ਠਹਿਰਨ ਦੀਆਂ ਜਗ੍ਹਾ ਵਾ, ਉਹ ਵੀ ਸਾਰੀਆਂ ਜਿਹੜੀਆਂ ਟੀਮਾਂ ਬਣਾ ਕੇ ਵੱਖ-ਵੱਖ ਜਿਹੜੀਆਂ ਉਹ ਵੀ ਸਾਰੇ ਚੈੱਕ ਕਰਵਾ ਰਹੇ ਹਾਂ।
ਤੇ ਸਰ, ਕਿੰਨੀ ਜਿਹੜੀ ਗਸ਼ਤ ਲਗਾਈ ਗਈ ਹੈ ਤੇ ਕਿੰਨੇ ਨਾਕੇ ਲਗਾਏ ਗਏ ਆ?
ਇਹ ਸਾਡੇ ਕੋਲ 6 ਜਿਹੜੇ ਨਾਕੇ ਲੱਗੇ ਆ ਜੀ, ਤੇ ਜਿਹੜੀਆਂ ਤਿੰਨ ਜਿਹੜੀਆਂ ਪੈਟਰੋਲਿੰਗ ਪਾਰਟੀਆਂ ਵਾ, ਉਹ ਅਸੀਂ ਗਸ਼ਤ ਵਾਸਤੇ ਲਗਾਈਆਂ ਨੇ।
ਸਰ, ਕੀ ਪਬਲਿਕ ਨੂੰ ਮੈਸੇਜ ਆ?
ਬਸ ਪਬਲਿਕ ਨੂੰ ਮੈਸੇਜ ਇਹੋ ਹੀ ਆ ਵੀ ਸਤਰਕ ਰਹੋ ਤੇ ਸੇਫ ਰਹੋ। ਕੋਈ ਚੀਜ਼, ਕੋਈ ਇਹੋ ਜਿਹੀ ਚੀਜ਼ ਕੋਈ ਧਿਆਨ ਚ ਆਉਂਦੀ ਹੈ ਤੇ ਇਮੀਡੀਏਟਲੀ ਸਾਡੇ ਧਿਆਨ ਦੇ ਵਿੱਚ ਲਿਆਉਣ।
ਕੋਈ ਚੀਜ਼ ਵਗੈਰਾ ਮਿਲੀ ਤਾਂ ਨਹੀਂ ਕਿਸੇ ਤਰ੍ਹਾਂ ਦੀ?
ਨਹੀਂ, ਇਹੋ ਜਿਹੀ ਅਜੇ ਤੱਕ ਤੇ ਕੋਈ ਨਹੀਂ ਗਾ ਜੀ। ਸਿਰਫ ਇਹ ਜਿਹੜਾ ਸਾਡਾ ਫੋਰਸ ਅਪ ਜਿਹੜਾ ਸ਼ੋਅ ਕਰਨ ਦਾ ਜਿਹੜਾ ਹੈਗਾ, ਉਹ ਮੰਤਵ ਹੀ ਇਹ ਹੈ ਕਿ ਕੋਈ ਬੈਡ ਐਲੀਮੈਂਟ ਜਿਹੜਾ ਵਾ, ਕੋਈ ਵੀ ਆਪਣੀ ਕਿਸੇ ਘਟਨਾ ਨੂੰ ਅੰਜਾਮ ਨਾ ਦੇ ਸਕੇ।
ਠੀਕ ਹੈ।